ਓਏ ਛੁਣਛਣਾ ਵਜਾਉਣਾ ਬੰਦ ਕਰ ਦਿਓ ਓਏ, ਉਨਾਸੀ ਸਾਲ ਹੋ ਗਏ ਛੁਣਛਣਾ ਵਜਾਉਂਦੇ ਨੂੰ, ਆਜ਼ਾਦੀ ਵਾਲਾ ਛੁਣਛਣਾ। ਜੇ ਤਾਂ ਗੁਲਾਮ ਹੋਣ ਦਾ ਅਹਿਸਾਸ ਭੋਰਾ ਵੀ ਹੈਗਾ ਨਾ ਤੇ ਘੁਟਨ ਮਹਿਸੂਸ ਕਰਦੇ ਹੋ ਤੇ ਆਪਣੇ ਪੁੱਤਾਂ ਨੂੰ ਬਾਹਰਲੇ ਮੁਲਕ ਭੇਜਣਾ ਲੋਚਦੇ ਹੋ, ਅੱਜ ਪੋਸਟ ਗੌਰ ਨਾਲ ਸੁਣਿਓ ਤੇ ਸ਼ੇਅਰ ਕਰਿਓ। ਤੇ ਜੇ ਆਜ਼ਾਦ ਹੋਣ ਦਾ ਵਹਿਮ ਪਾਲੀ ਬੈਠੇ ਹੋ ਤੇ ਧਰਮ, ਜਾਤ ਤੇ ਫਿਰਕੇ ਵਾਲੀ ਅਫੀਮ ਚੱਟੀ ਬੈਠੇ ਹੋ ਨਾ, ਫਿਰ ਸਤਿ ਸ਼੍ਰੀ ਅਕਾਲ ਆ। ਅੱਜ ਕੀ ਪੜ੍ਹਾਇਆ ਜਾ ਰਿਹਾ? ਓਏ ਗੁਲਾਮੀ ਨੂੰ ਵਡਿਆਇਆ ਜਾ ਰਿਹਾ ਤੇ ਸਾਡੇ ਵੱਲੋਂ ਖੱਚਰਾਂ ਵਾਂਗੂ ਸਿਰ ਹਿਲਾਇਆ ਜਾ ਰਿਹਾ। ਡੇਢ ਸੌ ਕਰੋੜ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਓਏ ਸ਼ਰੇਆਮ ਦਿੱਲੀ ਦੇ ਲਾਲ ਕਿਲੇ ਤੋਂ ਖੜ ਕੇ। ਕਾਲੇ ਅੰਗਰੇਜ਼ ਜੋ ਕੁਫਰ ਤੋਲ ਰਹੇ ਆ ਤੇ ਅਸੀਂ ਇਹਨਾਂ ਦੇ ਆਖੇ ਵਹਿਮ ਵੀ ਪਾਲੀ ਬੈਠੇ ਆ ਆਜ਼ਾਦ ਹੋਣ ਦਾ। ਕਾਹਦੀ ਆਜ਼ਾਦੀ ਹੈ ਤੁਹਾਨੂੰ, ਮੈਨੂੰ ਐਂ ਦੱਸ ਦਿਓ। ਉਨਾਸੀ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਜਿਹੜੀਆਂ ਦਿੱਕਤਾਂ ਆਜ਼ਾਦੀ ਤੋਂ ਪਹਿਲਾਂ ਸੀ ਅੱਜ ਹੱਲ ਹੋ ਗਈਆਂ? ਗਰੀਬੀ ਆ, ਅਨਪੜ੍ਹਤਾ, ਮਹਿੰਗਾਈ ਆ, ਬੇਕਾਰੀ ਆ, ਜਾਤੀਵਾਦ, ਫਿਰਕਾ ਪ੍ਰਸਤੀ, ਖੇਤਰੀਵਾਦ ਤੇ ਧਾਰਮਿਕ ਕੱਟੜਤਾ, ਕਿਹੜੀ ਚੀਜ਼ ਇਹਨਾਂ ਚੋਂ ਘਟੀ ਆ, ਮੈਨੂੰ ਐਂ ਤਾਂ ਦੱਸ ਦਿਓ ਯਾਰ। ਵੀਹ ਲੱਖ ਤੋਂ ਵੱਧ ਸਾਡੇ ਕੀ ਆ ਪਿਓ ਦਾਦੇ ਪੜਦਾਦੇ ਕੀ ਆ ਮਰੇ ਸੀ, ਲੱਖਾਂ ਸਾਡੀਆਂ ਧੀਆਂ ਭੈਣਾਂ ਦਾ ਰੇਪ ਹੋਇਆ ਸੀ ਤੇ ਡੇਢ ਕਰੋੜ ਲੋਕਾਂ ਦਾ ਉਜਾੜਾ ਹੋਇਆ ਸੀ। ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਕਿ ਅਸੀਂ ਇਸ ਦਿਨ ਚਾਅ ਮਨਾ ਲਈਏ, ਖੁਸ਼ੀ ਮਨਾ ਲਈਏ ਯਾਰ? ਮੈਂ ਕਹਿਣਾ ਜਿਹੜਾ ਅਪ੍ਰੈਲ ਫੂਲ ਨਾ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ, ਮੈਂ ਕਹਿਣਾ ਉਹ ਮਨਾਉਣਾ ਹੀ ਪੰਦਰਾਂ ਅਗਸਤ ਨੂੰ ਚਾਹੀਦਾ, ਮੂਰਖਾਂ ਦਾ ਦਿਨ, ਕਿਉਂਕਿ ਸਭ ਤੋਂ ਵੱਧ ਮੂਰਖ ਹੀ ਅਸੀਂ ਇਸ ਦਿਨ ਬਣਦੇ ਹਾਂ। ਅੱਜ ਵੀ ਆਪਦੇ ਹੱਕਾਂ ਖਾਤਰ ਬੋਲਣ ਵਾਲੇ ਦੇ ਕੀ ਆ ਆਸਮਾ, ਮੀਸਾ, ਟਾਡਾ ਤੇ ਪੋਟਾ ਵਰਗੇ ਕਾਨੂੰਨ ਲਾ ਕੇ ਕੀ ਆ ਸਾਡੇ ਪੁੱਤਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਹੋਰ ਛੱਡੋ ਸਾਰਾ ਕੁਝ ਯਾਰ, ਮੈਂ ਕਹਿਣਾ ਅੱਜ ਪੰਦਰਾਂ ਅਗਸਤ ਮਨਾਉਣ ਖਾਤਰ ਆਹ ਤਸਵੀਰ ਦੇਖ ਲਓ, ਬਾਈ ਗੁਰਪ੍ਰੀਤ ਵਰਗੇ ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਕੀ ਆ ਟੈਂਕੀ ਤੇ ਚੜ੍ਹੇ ਬੈਠੇ ਹੋਏ ਆਪਣੇ ਕੀ ਆ ਰੁਜ਼ਗਾਰ ਖਾਤਰ, ਆਪਣੇ ਹੱਕਾਂ ਖਾਤਰ, ਜਾਂ ਤੇਜਿੰਦਰ ਮਾਨ ਵਰਗੇ ਜਿਹੜੇ ਪੁਰਾਣੇ ਘਰਾਂ ਦੇ ਵਿੱਚ ਡੱਕ ਲਏ ਗਏ ਆ ਤੇ ਬੁਲਟ ਪ੍ਰੂਫ ਸ਼ੀਸ਼ਿਆਂ ਦੇ ਵਿੱਚ ਖੜ ਕੇ ਕਾਲੇ ਅੰਗਰੇਜ਼ ਸਾਨੂੰ ਆਜ਼ਾਦ ਹੋਣ ਦਾ ਕੀ ਆ ਵਹਿਮ ਪਾਲਣ ਵਾਸਤੇ ਕਹਿੰਦੇ ਆ, ਲੱਖ ਲਾਹਨਤ ਹੈ। ਜਿਵੇਂ ਢਿੱਡੋਂ ਭੁੱਖੇ ਬਿਲਕਦੇ ਜਵਾਕ ਨੂੰ ਨਾ ਹੱਥ 'ਚ ਛੁਣਛਣਾ ਫੜਾ ਦਈਏ, ਉਹਦੇ ਨਾਲ ਕੀ ਆ ਉਹ ਜਵਾਕ ਬਿਰਦਾ ਨਹੀਂ, ਕਿਉਂਕਿ ਢਿੱਡੋਂ ਭੁੱਖ ਲੱਗੀ ਵੀ ਆ। ਕਮਾਲ ਹੋ ਗਿਆ ਯਾਰ, ਆਜ਼ਾਦੀ ਦਿਵਸ ਮਨਾਉਣ ਖਾਤਰ ਆਜ਼ਾਦ ਸੋਚ ਵਾਲੇ ਬੰਦੇ ਕੀ ਆ ਜੇਲ੍ਹਾਂ 'ਚ ਡੱਕਤੇ ਇਹਨਾਂ ਨੇ ਅੱਜ। ਮੈਨੂੰ ਐਂ ਤਾਂ ਦੱਸ ਦਿਓ ਯਾਰ, ਖੁਸ਼ੀ ਕਾਹਦੀ ਮਨਾਈਏ? ਆਪਣੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾਉਣ ਦੀ, ਆਪਣੇ ਵੱਡ ਵਡੇਰੇ ਕੀ ਆ ਦਾਦੇ ਪੜਦਾਦਿਆਂ ਨੂੰ ਮਰਵਾਉਣ ਦੀ, ਉੱਜੜ ਕੇ ਆਉਣ ਦੀ ਜਾਂ ਜਰਾਇਮ ਪੇਸ਼ਾ ਕੌਮ ਕਹਾਉਣ ਦੀ? ਆਜ਼ਾਦੀ ਅਸਲ ਦੇ ਵਿੱਚ ਅੰਦਰ ਹੁੰਦੀ ਹੈ, ਕਿਉਂਕਿ ਸੋਚ ਦੀ ਆਜ਼ਾਦੀ ਚਾਹੀਦੀ ਆ। ਭਗਤ ਸਿੰਘ ਵਰਗੇ ਆਜ਼ਾਦ ਰਹਿ ਕੇ ਗਏ ਆ। ਅਸੀਂ ਅੱਜ ਗੁਲਾਮੀ ਇੰਜੋਏ ਕਰ ਰਹੇ ਹਾਂ ਕਿਉਂਕਿ ਸਾਨੂੰ ਆਜ਼ਾਦੀ ਦਾ ਇਹ ਨਹੀਂ ਪਤਾ ਕਿ ਆਜ਼ਾਦੀ ਹੁੰਦੀ ਕੀ ਆ, ਕਿਉਂਕਿ ਅਸੀਂ ਕਿਹੜਾ ਕਦੇ ਦੇਖੀ ਆ। ਅਸੀਂ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਆਪ ਨਹੀਂ ਕਰਦੇ। ਸਾਡਾ ਖਾਣ ਦਾ, ਪੀਣ ਦਾ, ਪਹਿਨਣ ਦਾ, ਧਰਮ ਮੰਨਣ ਦਾ, ਸਾਰੇ ਕੁਝ ਦਾ ਫੈਸਲਾ ਸਾਡਾ ਹੁਕਮਰਾਨ ਕਰ ਰਿਹਾ। ਅੱਜ ਦਿੱਲੀ ਦੇ ਲਾਲ ਕਿਲੇ ਤੋਂ ਖੜ ਕੇ ਜਿਹੜਾ ਅੰਗਰੇਜ਼ ਆ ਨਾ, ਕਾਲਾ ਅੰਗਰੇਜ਼, ਉਹ ਸਾਡਾ ਮਜ਼ਾਕ ਉਡਾਉਂਦਾ, ਸਾਨੂੰ ਚਿੜਿਆਉਂਦਾ, ਸਾਨੂੰ ਜਾਦੂ ਦਿਖਾਉਂਦਾ। ਜਾਦੂ ਕਾਹਦਾ? ਜਿਵੇਂ ਆਪਾਂ ਸਾਰੇ ਜਾਣਦੇ ਆ, ਜਿਹੜੀ ਚੀਜ਼ ਹੁੰਦੀ ਨਹੀਂ ਸਾਨੂੰ ਉਹਦੇ ਦਰਸ਼ਨ ਕਰਾਏ ਜਾਂਦੇ ਆ। ਮਤਲਬ ਕੀ ਹੈ ਕਿ ਸਾਨੂੰ ਆਜ਼ਾਦੀ ਦੇ ਦਰਸ਼ਨ ਕਰਾਏ ਜਾਂਦੇ ਆ। ਗੁਲਾਮਾਂ ਦੀ ਨਿਸ਼ਾਨੀ ਕੀ ਹੁੰਦੀ ਸੀ? ਪੁਰਾਣੇ ਟਾਈਮਾਂ ਦੇ ਵਿੱਚ ਵੀ ਗੁਲਾਮਾਂ ਨੂੰ ਕੁੱਟਿਆ ਮਾਰਿਆ ਜਾਂਦਾ ਸੀ, ਉਹਨਾਂ ਤੋਂ ਮਨ ਮਰਜ਼ੀ ਨਾਲ ਕੰਮ ਕਰਾਇਆ ਜਾਂਦਾ ਸੀ, ਨਾ ਉਹਨਾਂ ਦੀ ਸਿਹਤ ਤੇ ਨਾ ਉਹਨਾਂ ਦੀ ਸਿੱਖਿਆ, ਕਿਸੇ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ ਸੀ। ਅੱਜ ਦੇ ਵਿੱਚ ਤੇ ਉਦੋਂ ਦੇ ਵਿੱਚ ਫਰਕ ਕੀ ਆ, ਮੈਨੂੰ ਐਂ ਤਾਂ ਦੱਸ ਦਿਓ।
ਅੱਜ ਤੁਹਾਡੀ ਪਰਵਾਹ ਕੌਣ ਕਰਦਾ? ਤੁਸੀਂ ਮਰੋ ਖਪੋ, ਤੁਹਾਨੂੰ ਕੀ ਸਿੱਖਿਆ ਦਿੱਤੀ ਜਾ ਰਹੀ ਹੈ? ਨਖਿੱਧ ਸਿਹਤ ਕੰਨੀਓਂ ਤਾਂ ਛੱਡੋ, ਮੈਂ ਕਹਿੰਦਾ ਤੁਹਾਨੂੰ ਮਾਨਸਿਕ ਤੌਰ ਤੇ ਵੀ ਇੰਨਾ ਕੁ ਬਿਮਾਰ ਕਰਤਾ, ਤੁਹਾਨੂੰ ਬਿਮਾਰੀ ਦਾ ਅਹਿਸਾਸ ਵੀ ਹੈ ਨਹੀਂ। ਉਹ ਇਲਾਜ ਫੇਰ ਹੋਊਗਾ ਜੇ ਸਾਨੂੰ ਬਿਮਾਰੀ ਦਾ ਪਤਾ ਹੋਵੇ, ਡਾਇਗਨੋਸ ਤਾਂ ਫੇਰ ਹੀ ਹੋਊ ਨਾ। ਅਸੀਂ ਆਪਦੇ ਆਪ ਨੂੰ ਬਿਮਾਰ ਮੰਨਾਂਗੇ, ਮਤਲਬ ਗੁਲਾਮ ਮੰਨਾਂਗੇ, ਤਾਂ ਉਹਦਾ ਹੱਲ ਹੋਊਗਾ। ਸਾਨੂੰ ਜਾਣ ਬੁੱਝ ਕੇ ਭੁੱਖਿਆ ਰੱਖਿਆ ਜਾ ਰਿਹਾ। ਓਏ ਅੱਸੀ ਕਰੋੜ ਲੋਕ ਹੀ ਆਟਾ ਦਾਲ ਦੇ ਵਿੱਚ ਕੀ ਆਟਾ ਦਾਲ ਕਾਰਡਾਂ ਵਾਸਤੇ ਭਿੱਖ ਮੰਗੇ ਬਣੇ ਬੈਠੇ ਆ। ਭੀਖ ਮੰਗਣ ਵਾਲਾ ਦੱਸੋ ਮੈਨੂੰ ਆਪਦੇ ਹੋਂਦ ਦੀ ਲੜਾਈ ਲੜਨ ਵਾਸਤੇ ਕਿੱਥੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਦੂ? ਅੱਜ ਬੇਰੁਜ਼ਗਾਰ ਨਹੀਂ ਜੋ ਰੋਲੇ ਜਾ ਰਹੇ, ਦੇਸ਼ ਦਾ ਭਵਿੱਖ ਰੋਲਿਆ ਜਾ ਰਿਹਾ। ਤੇ ਜੇ ਭਵਿੱਖ ਰੋਲਣ ਨਹੀਂ ਦੇਣਾ ਤਾਂ ਆਜ਼ਾਦ ਮੁਲਕ ਦੇ ਵਿੱਚ ਜਿਹੜੇ ਅਧਿਆਪਕਾਂ ਨੂੰ ਅੱਜ ਕੀ ਆਪਣੇ ਹੱਕ ਮੰਗਣ ਖਾਤਰ ਡਾਂਗ ਕੀ ਆ ਜਿਨ੍ਹਾਂ ਤੇ ਫੇਰੀ ਜਾ ਰਹੀ ਆ, ਤੇ ਸਾਡੀਆਂ ਧੀਆਂ ਭੈਣਾਂ ਦੀਆਂ ਗੁੱਤਾਂ ਫੜ ਕੇ ਸੜਕਾਂ ਤੇ ਘੜੀਸੀਆਂ ਜਾ ਰਹੀਆਂ ਆਪਦੇ ਹੱਕ ਮੰਗਣ ਖਾਤਰ, ਆਜੋ ਉਹਨਾਂ ਨੂੰ ਇਨਸਾਫ ਦਵਾਈਏ। ਸਾਡੇ ਪੰਜਾਬ 'ਚ ਰੁਜ਼ਗਾਰ ਦੇ ਮੇਲੇ ਕਰਾਉਂਦੇ ਆ ਨਾ, ਅਸੀਂ ਮੇਲਾ ਬੇਰੁਜ਼ਗਾਰਾਂ ਦਾ ਕੀ ਆ ਕਰਾਉਣਾ, ਤੇ ਤੁਸੀਂ ਸਾਥ ਦੇਣਾ। ਇਸ ਕਰਕੇ ਮੈਂ ਕਹਿਣਾ ਕਿ ਅੱਜ ਦੀ ਪੋਸਟ ਦੇ ਤਾਂ ਸ਼ੇਅਰ ਕਰਿਓ ਜੇ ਤੁਹਾਨੂੰ ਗੁਲਾਮੀ ਦਾ ਅਹਿਸਾਸ ਹੈਗਾ। ਤੁਸੀਂ ਭਗਤ ਸਿੰਘ ਦੇ ਸੁਪਨੇ ਵਾਲੀ ਆਜ਼ਾਦੀ ਦੇਖ ਸਕਦੇ ਆ। ਓਏ ਉਹਨੇ ਵੀ ਕਿਹਾ ਸੀ ਕਿ ਬੰਦੇ ਦੇ ਹੱਥੋਂ ਬੰਦੇ ਦੀ ਲੁੱਟ ਜਿੰਨਾ ਚਿਰ ਜਾਰੀ ਰਹੂ, ਓਨਾ ਚਿਰ ਗੁਲਾਮੀ ਜਾਰੀ ਰਹਿਣੀ ਆ। ਅੱਜ ਆਜ਼ਾਦੀ ਹੈ ਕਿਹਨਾਂ ਨੂੰ, ਉਹ ਵੀ ਗੱਲ ਸਮਝ ਲਿਓ। ਨਸ਼ਿਆਂ ਵਿੱਚ ਗਰਸੀ ਹੋਈਆਂ ਸਾਡੀਆਂ ਨਸਲਾਂ ਨੂੰ ਬਾਹਰ ਕੱਢਣ ਦੇ ਨਾਂ ਦੇ ਉੱਤੇ ਮਨਾਏ ਜਾ ਰਹੇ ਮੇਲਿਆਂ ਦੀ ਆਜ਼ਾਦੀ ਆ ਕਿਹਨੂੰ? ਕਾਲੇ ਅੰਗਰੇਜ਼ਾਂ ਨੂੰ। ਉੱਚ ਵਿੱਦਿਆ ਪ੍ਰਾਪਤ ਕਰਨ ਵਾਲੇ ਨੌਜਵਾਨਾਂ ਨੂੰ ਅੱਜ ਡਾਂਗਾਂ ਨਾਲ ਕੁੱਟ ਕੇ ਮੂੰਹ ਬੰਦ ਕਰਾਉਣ ਦੀ ਆਜ਼ਾਦੀ ਕਿਹਨੂੰ ਆ? ਕਾਲੇ ਅੰਗਰੇਜ਼ਾਂ ਨੂੰ। ਕਿਸਾਨਾਂ ਦੀਆਂ ਨਿੱਜੀ ਜਾਇਦਾਦਾਂ ਨੂੰ ਧੱਕੇ ਨਾਲ ਖੋਹਣ ਦੀ ਆਜ਼ਾਦੀ ਕਿਹਨਾਂ ਨੂੰ ਆ? ਇਹਨਾਂ ਕਾਲੇ ਅੰਗਰੇਜ਼ਾਂ ਨੂੰ। ਤੇ ਮੇਲਾ ਬੇਰੁਜ਼ਗਾਰਾਂ ਦਾ ਜਿਹੜਾ ਇਹਨਾਂ ਕਾਲੇ ਅੰਗਰੇਜ਼ਾਂ ਦੇ ਮੂੰਹ ਤੇ ਚਪੇੜ ਵਾਂਗੂ ਵੱਜਣਾ, ਉਹ ਕਰਵਾਉਣ ਵਾਸਤੇ ਵੱਧ ਤੋਂ ਵੱਧ ਭਰਾ ਜਿਹੜੇ ਆਪਣੇ ਲੈਵਲ ਦੇ ਉੱਤੇ ਚਾਹੇ ਕੱਚੇ ਮੁਲਾਜ਼ਮ ਆ ਜਾਂ ਜਿਹੜੇ ਬੇਰੁਜ਼ਗਾਰ ਨੇ, ਉਹ ਲੜਾਈ ਲੜ ਰਹੇ ਆ, ਉਹ ਸਾਰੇ ਭਰਾ ਸਾਡੇ ਨਾਲ ਸੰਪਰਕ ਜ਼ਰੂਰ ਕਰ ਲੈਣ ਉਸ ਮੇਲੇ ਨੂੰ ਕਾਮਯਾਬ ਕਰਨ ਵਾਸਤੇ। ਨੰਬਰ ਬੋਲਦਾ ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ, ਇਕਿਆਸੀ ਚਾਰ ਸੌ ਛਿਆਹਠ ਛਿਆਨਵੇਂ ਇੱਕ ਚੁਤਾਲੀ। ਧੰਨਵਾਦ।